ਮੈਮ ਪਰੇਸ਼ਾਨ ਨੇ, ਬਹਿਸ ਦੀ ਗੱਲਬਾਤ ਕਰਾਂਗੇ। ਮੈਮ, ਕੀ ਕਹਿਣਾ ਚਾਹੋਗੇ?
ਭਰਾਵਾ, ਮੈਨੂੰ ਬਖਸ਼ੋ, ਇੱਥੇ ਬੇਲੀਆਂ ਇਕੱਠੀਆਂ ਕੀਤੀਆਂ 100-100 ਰੁਪਏ।
ਉਹ ਭਰਾਵਾ, 4 ਦਿਨ ਤੋਂ ਲਾਈਟ ਨਹੀਂ ਹੈਗੀ, ਮਰਦੇ ਵੇ, ਪਾਣੀ ਵੀ ਨਹੀਂ ਆ, ਲਾਈਟ ਵੀ ਨਹੀਂ ਆ।
ਆਪਾਂ ਬੱਚਿਆਂ ਲਈ ਲੜ ਰਹੇ ਹਾਂ ਤੇ ਬਜ਼ੁਰਗਾਂ ਦੇ ਹੱਥ ਚੱਕਣਗੇ।
ਇਹਨਾਂ ਨੇ ਹੱਥ ਚੱਕਿਆ ਜੀ?
ਹਾਂ, ਚੱਕਿਆ, ਦੇਖੋ ਉਹਨਾਂ ਨੇ ਹੱਥ।
ਮੈਂ ਤੁਹਾਨੂੰ ਪਿਆਰ ਨਾਲ ਕਹਿ ਰਿਹਾ ਸੀ ਭਾਈ, ਮੁੰਡੇ ਖੜੇ ਨੇ।
ਉਹ ਯਾਰ, ਰਸਤਾ ਕਿਉਂ ਬੰਦ ਕੀਤਾ ਪਬਲਿਕ ਲਈ? ਪਬਲਿਕ ਲਈ ਰਸਤਾ ਕਿਉਂ ਬੰਦ ਕੀਤਾ ਤੁਸੀਂ?
ਜਿਹੜਾ ਬੰਦਾ ਜਾਣਾ ਚਾਹੁੰਦਾ, ਉਹਨੂੰ ਘਰ ਤਾਂ ਜਾਣ ਦਿਓ। ਜਾਮ ਕਰੋ, ਜੋ ਕਰਨਾ ਕਰੋ, ਆਪਾਂ ਇਹਨਾਂ ਦੇ ਨਾਲ ਆ।
2 ਦਿਨ ਦਾ ਨਿਆਣਾ ਹੈਗਾ ਘਰ 'ਚ, ਬਿਜਲੀ ਹੈ ਹੀ ਨਹੀਂ, ਪਾਣੀ ਵੀ ਹੈ ਨਹੀਂ।
ਯਾਰ, ਸਾਡੇ ਨਾਲ ਕਾਹਦੀ ਦੁਸ਼ਮਣੀ ਹੈ?
ਬਹੁਤ ਲੋਕਾਂ ਨੂੰ ਐਮਰਜੈਂਸੀ ਕੰਮ ਵੀ ਹੁੰਦੇ ਨੇ, ਜਿਨ੍ਹਾਂ ਨੇ ਜਾਣਾ ਹੁੰਦਾ। ਕੀ ਇਹ ਸਹੀ ਤਰੀਕਾ ਰੋਡ ਜਾਮ ਕਰਨਾ?
ਸਰਕਾਰ ਇਦਾਂ ਹੀ ਚੱਲਦੀ, ਜਦੋਂ ਕੁਝ ਨਹੀਂ ਸੁਣਾਈ ਹੁੰਦੀ ਤਾਂ ਰਸਤੇ ਰੋਕੋ, ਫਿਰ ਸਰਕਾਰ ਨੂੰ ਜੂੰ ਚਰਕਦੀ, ਉਦਾਂ ਨਹੀਂ।
ਇੱਥੇ ਕਿੰਨੇ ਦੇਰ ਹੋ ਗਿਆ ਰੋਡ ਜਾਮ ਕੀਤਾ ਨੂੰ? ਕੋਈ ਅਫਸਰ ਆਇਆ ਮਿਲਣ?
2-3 ਘੰਟੇ ਹੋ ਗਏ, ਕੋਈ ਕਿਸੇ ਦਾ ਫੋਨ ਨਹੀਂ ਆਇਆ।
ਭਾਈ, ਡਿਊਟੀ ਕਰਦੇ ਆ, ਰਾਤ ਸਾਰੀ ਜਾਗ ਕੇ ਕੱਢਦੇ ਆ। ਪਹਿਲਾਂ 12 ਘੰਟੇ ਆਪਣਾ ਕੰਮ ਕਰਦੇ ਆ, 12 ਘੰਟੇ ਬਿਜਲੀ ਵਾਲੇ ਲੱਭਦੇ ਆ, ਕਿੱਥੇ ਹੈਗੇ, ਠੀਕ ਕਰੂਗੇ, ਠੀਕ ਕਰੂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ। ਅਸੀਂ ਇਸ ਵਕਤ ਖੜੇ ਹਾਂ ਤਾਜਪੁਰ ਰੋਡ ਤੇ, ਜਿੱਥੇ ਆਮ ਲੋਕਾਂ ਵੱਲੋਂ ਰੋਡ ਜਾਮ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਨਾਅਰੇਬਾਜ਼ੀ ਹੋ ਰਹੀ ਹੈ। ਤੁਹਾਨੂੰ ਨਾਅਰੇਬਾਜ਼ੀ ਵੀ ਨਾਲ ਦੇ ਨਾਲ ਹੀ ਸੁਣਾ ਰਹੇ ਹਾਂ ਕਿ ਲੋਕੇ ਨਾਅਰੇਬਾਜ਼ੀ ਕਰ ਰਹੇ ਹੈ ਤੇ ਇੱਕ ਜਿਹੜੀ ਕੁੜੀ ਹੈ, ਉਸ ਨੂੰ ਵੀ ਰੋਕਿਆ ਹੋਇਆ ਇਹਨਾਂ ਨੇ। ਰੋਡ ਪੂਰੀ ਤਰ੍ਹਾਂ ਜਾਮ ਕੀਤਾ ਹੋਇਆ ਲੋਕਾਂ ਨੇ। ਗੱਲਬਾਤ ਕਰਾਂਗੇ, ਕੀ ਮਾਮਲਾ ਹੈ? ਕੀ ਮਾਮਲਾ ਦੋਸਤ, ਕੀ ਮਾਮਲਾ, ਕਿਉਂ ਨਾਅਰੇਬਾਜ਼ੀ ਹੋ ਰਹੀ ਹੈ?
ਭਾਜੀ, ਸਾਡੇ ਮਹੱਲੇ 'ਚ ਘੱਟੋ ਘੱਟ ਇਹ ਚੌਥਾ ਕੀ ਪੰਜਵਾਂ ਅਟੈਂਪਟ ਹੋਣਾ, ਤਿੰਨ ਤਿੰਨ ਦਿਨ ਲਾਈਟ ਨਹੀਂ ਹੁੰਦੀ ਆ। ਤੇ ਜਦ ਆਪਾਂ ਕੰਪਲੇਨ ਕਰਦੇ ਆ ਜਾਂ ਬਸ ਕਹਿੰਦੇ ਅੱਧੇ ਘੰਟੇ ਦਾ ਕੰਮ ਆ, ਆ ਹੋ ਜਾਊਗਾ, ਹੋ ਜਾਊਗਾ, ਹੋ ਜਾਊਗਾ। ਤੇ ਇੱਧਰ ਲੇਡੀ ਮਹਿਕਮਾ ਤੇ ਸਾਡੇ ਜੈਂਟਸ ਜਿੰਨੇ ਵੀ ਨੇ ਭਾਜੀ, ਵਾਰੀ ਵਾਰੀ ਜਾ ਚੁੱਕੇ ਨੇ, ਵਾਰੀ ਵਾਰੀ। ਕਦੇ ਦਫ਼ਤਰ ਭੱਜਦੇ ਆ, ਕਦੇ ਬਿਜਲੀ ਘਰ ਭੱਜਦੇ ਆ, ਕਦੇ ਕਿੱਥੇ ਭੱਜਦੇ ਆ। ਉਹ ਕਹਿੰਦੇ ਕੀ ਆ, ਬਸ ਜੀ ਤੁਹਾਡੇ ਮਹੱਲੇ 'ਚ ਆ ਘੁੰਮਦੇ ਪਏ ਆ, ਆ ਰਹੇ ਆ, ਤੁਹਾਡੇ ਮਹੱਲੇ 'ਚ ਆ ਘੁੰਮਦੇ ਫਿਰਦੇ ਆ ਰਹੇ ਆ। ਹਜੇ ਤੱਕ ਕੋਈ ਆ ਨਹੀਂ ਰਿਹਾ ਵਾ। ਇੰਨਾ ਪਰੇਸ਼ਾਨ ਹੋ ਗਿਆ ਕਿ ਘਰ ਦੇ ਬਾਹਰ ਦੇ ਹਾਲਾਤ ਦੇਖੋ ਜਾ ਕੇ ਭਾਜੀ, ਬੱਚੇ ਕਿੱਦਾਂ ਰੋ
ਗੱਲਬਾਤ ਕਰਾਂਗੇ, ਜਿਹੜੇ ਇੱਥੇ ਲੋਕ ਨੇ ਉਹ ਵੀ ਇੱਥੇ ਆਏ ਨੇ। ਆਂਟੀ ਜੀ, ਕੀ ਦਿੱਕਤ ਹੈ ਜੀ?
ਸਾਨੂੰ ਲਾਈਟ ਦੀ ਦਿੱਕਤ ਆ ਜੀ, ਪ੍ਰੋਬਲਮ ਆ ਸਾਨੂੰ ਲਾਈਟ ਦੀ। ਅੱਜ 3 ਦਿਨ ਹੋ ਗਏ, ਨਾ ਪਾਣੀ ਨਾ ਲਾਈਟ, ਸਾਡੇ ਬੱਚੇ ਤੱਕ ਪਾਣੀ ਨਹੀਂ ਪੀਤਾ ਹੈਗਾ। ਲੋਕਾਂ ਦੇ ਘਰਾਂ 'ਚ ਲਿਆ ਲਿਆ ਕੇ ਅਸੀਂ ਪਾਣੀ ਪੀਂਦੇ ਆ।
ਪਰ ਬਹੁਤ ਲੋਕਾਂ ਨੂੰ ਐਮਰਜੈਂਸੀ ਕੰਮ ਵੀ ਹੁੰਦੇ ਨੇ, ਜਿਨ੍ਹਾਂ ਨੇ ਜਾਣਾ ਹੁੰਦਾ। ਕੀ ਇਹ ਸਹੀ ਤਰੀਕਾ ਰੋਡ ਜਾਮ ਕਰਨਾ?
ਨਹੀਂ, ਮੇਰੀ ਗੱਲ ਸੁਣੋ, ਫੋਨ ਨਹੀਂ ਚੱਕਦੇ, ਦਫ਼ਤਰਾਂ 'ਚ ਜਾ ਜਾ ਕੇ ਦੇਖ ਲਿਆ,
ਚੱਕਰ ਗਏ, ਰਾਤ ਦੇ ਚੱਕਰ ਮਾਰੀ ਜਾਂਦੇ ਆ।
ਅਸੀਂ ਘੁੰਮ ਘੁੰਮ ਕੇ ਦੇਖ ਲਿਆ, ਹਾਰ ਕੇ ਤੇ ਕੰਡੇ ਤੇ ਲਾਇਆ ਧਰਨਾ।
ਨਹੀਂ, ਇਹ ਬਹੁਤ ਵੱਡੀ ਸਮੱਸਿਆ ਹੈ, ਮਗਰ ਆਪਾਂ ਇਸ ਰੋਡ ਜਾਮ ਕਰਨ ਦੀ ਬਜਾਏ ਆਪਾਂ ਜੇ ਬਿਜਲੀ ਮਹਿਕਮੇ ਦੇ ਗੇਟ ਤੇ ਬੈਠੀਏ।
ਜਾਇਆ ਅਸੀਂ ਬਿਜਲੀ ਮਹਿਕਮੇ ਦੇ ਜਾਏ, ਅਸੀਂ ਰਾਤੀ 1 ਵਜੇ ਗਏ ਆ।
ਤੇ ਮੈਮ ਪਰੇਸ਼ਾਨ ਨੇ, ਬਹਿਸ ਦੀ ਗੱਲਬਾਤ ਕਰਾਂਗੇ। ਮੈਮ, ਕੀ ਕਹਿਣਾ ਚਾਹੋਗੇ?
ਭਰਾਵਾ, ਮੈਨੂੰ ਬਖਸ਼ੋ, ਇੱਥੇ ਬੇਲੀਆਂ ਇਕੱਠੀਆਂ ਕੀਤੀਆਂ 100-100 ਰੁਪਏ।
ਸੋ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜੇ ਲੋਕ ਨੇ ਉਹ ਵੀ ਪਰੇਸ਼ਾਨ ਨੇ। ਜਿਹੜੇ ਲੋਕ ਨੇ, ਜਿਹੜੇ ਆਮ ਲੋਕ ਨੇ, ਉਹਨਾਂ ਦੇ ਨਾਲ ਬਹਿਸ ਵਸਾਈ ਵੀ ਇੱਥੇ ਹੋ ਰਹੀ ਹੈ। ਜਿਹੜੇ ਲੋਕ ਨੇ ਉਹ ਪਰੇਸ਼ਾਨ ਹੋ ਕੇ ਜਾ ਰਹੇ ਨੇ ਤੇ ਇੱਕ ਦੂਜੇ ਨਾਲ ਜਿਹੜਾ ਕਿ ਇੱਥੇ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਹਰੇਕ ਪਾਸੇ ਜਿਹੜੇ ਲੋਕ ਹੈ ਜਿਹੜੇ ਝੜਪਦੇ ਪਏ ਨੇ। ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਲੋਕ ਹੈ ਉਹ ਲੜਨ ਨੂੰ ਤਿਆਰ ਹੋਏ ਪਏ ਨੇ।
ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇਹ ਰੋਡ ਬੰਦ ਜਿਹੜਾ ਹੈ ਕਿ ਰੋਡ ਬੰਦ ਕੀਤਾ ਜਾ ਰਿਹਾ ਹੈ। ਅਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਲੜਾਈ ਦਾ ਮਾਹੌਲ, ਰੋਡ ਜਾਮ ਕਰਨ ਤੇ ਜਿਹੜਾ ਹੈ ਕਿ ਲੜਾਈ ਦਾ ਮਾਹੌਲ ਬਣਿਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਆਮ ਲੋਕ ਹੈ ਉਹਨਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਣਾ ਹੈ। ਭਾਜੀ, ਕੀ ਕਹਿਣਾ ਚਾਹੋਗੇ ਜੀ ਤੁਸੀਂ ਜਿਹੜਾ ਰੋਡ ਬੀਤੇ ਦਿਨ ਜਿਹੜੇ ਲੋਕ ਨੇ ਉਹ ਰੋਡ ਜਾਮ ਕਰ
ਜਿਹੜਾ ਬੰਦਾ ਜਾਣਾ ਚਾਹੁੰਦਾ ਉਹਨੂੰ ਘਰ ਤਾਂ ਜਾਣ ਦਿਓ, ਜਾਮ ਕਰੋ, ਜੋ ਕਰਨਾ ਕਰੋ, ਆਪਾਂ ਇਹਨਾਂ ਦੇ ਨਾਲ ਆ। ਬਜ਼ੁਰਗਾਂ ਦੇ ਨਹੀਂ, ਇਹ ਬਜ਼ੁਰਗਾਂ ਦੇ ਹੱਥ ਚੱਕਣਗੇ। ਆਪਾਂ ਬੱਚਿਆਂ ਲਈ ਲੜ ਰਹੇ ਹਾਂ ਤੇ ਬਜ਼ੁਰਗਾਂ ਦੇ ਹੱਥ ਚੱਕਣਗੇ।
ਇਹਨਾਂ ਨੇ ਹੱਥ ਚੱਕਿਆ ਜੀ?
ਹਾਂ, ਚੱਕਿਆ, ਦੇਖੋ ਇਹਨਾਂ ਨੇ ਹੱਥ। ਮੈਂ
ਭਾਈ, ਪਹਿਲਾਂ ਮੇਰੇ ਤੇ ਤੁਸੀਂ ਹੱਥ ਚੱਕੇ, ਮੈਂ ਤੁਹਾਨੂੰ ਪਿਆਰ ਨਾਲ ਕਹਿ ਰਿਹਾ ਸੀ। ਭਾਈ, ਮੁੰਡੇ ਖੜੇ ਨੇ, ਮੈਂ ਤੁਹਾਨੂੰ ਪਿਆਰ ਨਾਲ ਕਹਿਣਾ।
ਉੱਧਰ ਮੈਂ ਉੱਧਰ ਗਿਆ, ਮੈਨੂੰ ਉੱਧਰ ਨਿਕਲਣਾ ਨਾ ਦਿਓ, ਇੱਧਰ ਨਿਕਲਣਾ ਨਾ ਦਿਓ, ਉੱਧਰ ਨਿਕਲਣਾ ਨਾ ਦਿਓ। ਯਾਰ, ਸਾਡੇ ਨਾਲ ਕਾਹਦੀ ਦੁਸ਼ਮਣੀ ਹੈ?
ਭਾਜੀ, ਦੁਸ਼ਮਣੀ ਸਰਕਾਰ ਨਾਲ।
ਸਰਕਾਰ ਕੋਲ ਜਾਓ।
ਸਰਕਾਰ ਨਾਲ ਦੁਸ਼ਮਣੀ ਹੈ ਭਾਜੀ ਸਾਡੀ।
ਬਾਊ ਜੀ, ਮੈਂ ਤੁਹਾਡੇ ਨਾਲ ਆ, ਸਰਕਾਰ ਕੋਲ ਚੱਲੋ।
ਜੇ ਬਿਜਲੀ ਦਫ਼ਤਰ ਬੰਦ ਕਰਨਾ ਚਾਹੀਦਾ। ਤੁਸੀਂ ਦੇਖ ਸਕਦੇ ਹੋ ਜਿਹੜਾ ਲੜਾਈ ਦਾ ਮਾਹੌਲ ਬਣਿਆ ਹੈ। ਕੀ ਕਹਿਣਾ ਚਾਹੋਗੇ, ਕਿੰਨੇ ਦਿਨ ਤੋਂ ਲਾਈਟ
ਉਹ ਭਰਾਵਾ, 4 ਦਿਨ ਤੋਂ ਲਾਈਟ ਨਹੀਂ ਹੈਗੀ, ਮਰਦੇ ਵੇ, ਪਾਣੀ ਵੀ ਨਹੀਂ ਹੈ, ਲਾਈਟ ਵੀ ਨਹੀਂ ਹੈ। ਧਰਨੇ ਜਾਂ ਲਾਈ ਜਾਈਦੇ, ਭੋਲੇ ਕੋਲ ਜਾਈਏ, ਕੋਈ ਸਾਡੀ ਸੁਣਵਾਈ ਨਹੀਂ ਹੈਗੀ। ਸਾਡੇ ਬੱਚੇ ਬਿਮਾਰ ਪਏ ਆ, ਅਸੀਂ ਬਿਮਾਰ ਪਈਆਂ ਵਾ, ਕੋਈ ਪਾਣੀ ਪੀਣ, ਗੰਦਾ ਪਾਣੀ ਆ ਰਿਹਾ, ਠੀਕ ਹੈ।
2 ਦਿਨ ਦਾ ਨਹੀਂ ਆਣਾ ਹੈਗਾ, 2 ਦਿਨ ਦਾ, ਸਿਰਫ 2 ਦਿਨ ਦਾ ਹੈਗਾ। ਕਿੰਨਾ ਬੁਰਾ ਹਾਲ ਹੈਗਾ ਨਾ ਘਰ 'ਚ।
ਪਾਣੀ
2 ਦਿਨ ਦਾ ਨਹੀਂ ਆਣਾ ਹੈਗਾ ਘਰ 'ਚ। ਬਿਜਲੀ ਹੈ ਹੀ ਨਹੀਂ, ਪਾਣੀ ਵੀ ਹੈ ਨਹੀਂ। ਬੱਚੇ ਦਾ ਸੋਚੋ ਕੀ ਹਾਲ ਹੋ ਰਿਹਾ ਇਸ ਟਾਈਮ।
ਤੁਸੀਂ ਦੇਖ ਸਕਦੇ ਹੋ ਲੋਕ ਕਹਿ ਰਹੇ ਕਿ ਨਵੇਂ ਜਨਮੇ ਬੱਚੇ ਨੇ ਦੋ ਦੋ ਦਿਨ ਦੇ ਤੇ ਉਹਨਾਂ ਨੂੰ ਨਹੀਂ ਆ ਰਿਹਾ। ਅੰਕਲ ਜੀ, ਕੀ ਮਸਲਾ ਹੋਇਆ ਜੀ?
ਉਹ ਯਾਰ, ਰਸਤਾ ਕਿਉਂ ਬੰਦ ਕੀਤਾ ਪਬਲਿਕ ਲਈ? ਪਬਲਿਕ ਲਈ ਰਸਤਾ ਕਿਉਂ ਬੰਦ ਕੀਤਾ ਤੁਸੀਂ?
ਜੀ।
ਇਹਨਾਂ ਕੋਲ ਆਓ, ਬੁਲਾਓ, ਜਿੱਥੇ ਰੋਣਾ ਰੋ ਜਾ ਕੇ। ਸਾਡੇ ਕੋਲ ਕੀ ਆਖਿਆ ਦਾ?
ਤੁਹਾਡੇ ਕਹਿਣ ਦਾ ਮਤਲਬ ਜੇ ਧਰਨਾ, ਜੇ ਬਿਜਲੀ ਨਹੀਂ ਆ ਰਿਹਾ ਤੇ ਬਿਜਲੀ ਦਫ਼ਤਰ ਜਾਣਾ ਚਾਹੀਦਾ।
ਹੋਰ ਜਾ ਕੇ ਰੋਵੋ, ਸਾਨੂੰ ਕਾਹਨੂੰ ਤੰਗ ਕਰ ਰਹੇ ਹੋ?
ਜਵਾਬ ਦੇ
ਕਹਿਣ ਦਾ ਮਤਲਬ ਜੇਈ ਦਾ ਰਸਤਾ ਰੋਕਣਾ ਚਾਹੀਦਾ।
ਹਾਂਜੀ।
ਤੁਹਾਡੇ ਕਹਿਣ ਦਾ ਮਤਲਬ ਜੇਈ ਦਾ ਰਸਤਾ ਰੋਕੋ, ਬਿਜਲੀ ਘਰ ਬੰਦ ਕਰੋ।
ਜਿੱਥੇ ਮਰਜ਼ੀ ਜਾ।
ਰਾਤੀ ਦੋ ਵਾਰੀ ਉਹਨਾਂ ਕੋਲ ਵੀ ਗਏ ਆ, ਰਾਤੀ ਦੋ ਵਾਰੀ ਬਿਜਲੀ ਦਫ਼ਤਰ ਗਏ ਆ, ਕੋਈ ਨਹੀਂ ਆਇਆ। ਸਾਨੂੰ ਝੂਠ ਬੋਲ ਕੇ ਉਹਨਾਂ ਨੇ ਵਾਪਸ ਭੇਜਤਾ ਵਾ। ਰਾਤ ਦਾ ਪਾਗਲ ਬਣਾਇਆ ਹੋਇਆ ਬਿਜਲੀ ਵਾਲਿਆਂ ਨੇ ਸਾਨੂੰ।
ਸਰਕਾਰ ਇਦਾਂ ਹੀ ਚੱਲਦੀ, ਜਦੋਂ ਕੁਝ ਨਹੀਂ ਸੁਣਾਈ ਹੁੰਦੀ ਤਾਂ ਰਸਤੇ ਰੋਕੋ, ਫਿਰ ਸਰਕਾਰ ਨੂੰ ਜੂੰ ਸਰਕਦੀ, ਉਦਾਂ ਨਹੀਂ। ਅਸੀਂ ਕੱਲ ਦੇ ਬਿਜਲੀ ਬੋਰਡ ਦੇ ਪਤਾ ਨਹੀਂ ਮੇਰੇ ਖਿਆਲ ਨਾਲ 50 ਗੇੜੇ ਮਾਰਦੇ, ਫੋਨ ਕਰ ਐਮਐਲਏ ਨੂੰ ਕਰ, ਕੋਈ ਸੁਣਵਾਈ ਨਹੀਂ। ਐਮਐਲਏ ਤੋਂ ਸਵੇਰੇ 8 ਵਜੇ ਤੇ ਗੇੜੇ ਮਾਰਦੇ ਪਏ ਆ, 1 ਘੰਟੇ 'ਚ ਬੰਦਾ ਆ ਰਿਹਾ, 1 ਘੰਟੇ 'ਚ, ਪਰ ਕੋਈ ਸੁਣਵਾਈ ਨਹੀਂ। ਹਾਰ ਕੇ ਸਾਨੂੰ ਅੱਜ
ਹੁਣ ਇੱਥੇ ਕਿੰਨੇ ਦੇਰ ਹੋ ਗਿਆ ਰੋਡ ਜਾਮ ਕੀਤਾ ਨੂੰ? ਕੋਈ ਅਫਸਰ ਆਇਆ ਮਿਲਣ?
2-3 ਘੰਟੇ ਹੋ ਗਏ, ਕੋਈ ਕਿਸੇ ਦਾ ਫੋਨ ਨਹੀਂ ਆਇਆ।
ਘੰਟੇ ਭਾਈ ਡਿਊਟੀ ਕਰਦੇ ਆ, ਰਾਤ ਸਾਰੀ ਜਾਗ ਕੇ ਕੱਢਦੇ ਆ। ਪਹਿਲਾਂ 12 ਘੰਟੇ ਆਪਣਾ ਕੰਮ ਕਰਦੇ ਆ, 12 ਘੰਟੇ ਬਿਜਲੀ ਵਾਲੇ ਲੱਭਦੇ ਆ ਕਿੱਥੇ ਹੈਗੇ, ਠੀਕ ਕਰੂਗੇ, ਠੀਕ ਕਰੂਗੇ। ਅਸੀਂ ਪਾਗਲ ਹੈਗੇ, ਤਿੰਨ ਤਿੰਨ ਦਿਨ ਤੋਂ ਦਿਹਾੜੀ
ਪਾਣੀ ਤੋਂ ਬੈਠੇ ਨੇ, ਪਾਣੀ ਵੀ ਲਗਾ ਨਿਆਣੇ ਭੈਣ ਦੇ ਹਾਲ ਦੇਖੋ ਜਾ ਕੇ।
ਬੈਠੇ ਹੋਏ ਆ।
ਹੁਣ ਤੁਹਾਨੂੰ ਕਿੰਨੀ ਦੇਰ ਹੋ ਗਈ ਇੱਥੇ ਰੋਡ ਜਾਮ ਕਰਦੇ ਨੂੰ? ਕੋਈ ਅਫਸਰ ਆਇਆ?
ਕਿਸੇ ਕੋਈ ਅਫਸਰ ਨਹੀਂ, ਕੋਈ ਅਫਸਰ ਨਹੀਂ ਆਇਆ, ਕੋਈ ਕੁਝ ਨਹੀਂ। ਉਹਨਾਂ ਦੇ ਹੱਥ ਕਹਿੰਦੇ ਹਜੇ ਸਾਡੇ ਕੋਲ ਬੰਦੇ ਹੀ ਨਹੀਂ, ਇਹਨਾਂ ਕੋਲ ਬੰਦੇ ਹੀ ਨਹੀਂ ਪੂਰੇ ਹੈਗੇ। ਆਪ ਬੈਠੇ ਨੇ ਏਸੀਆਂ 'ਚ ਪੱਖੇ ਚਲਾ ਕੇ, ਬਸ ਬਾਹਰ ਆਂਦਾ।
ਤੁਸੀਂ ਦੇਖ ਸਕਦੇ ਹੋ ਜਿਹੜਾ ਰੋਡ ਹੈ, ਚਾਰੋਂ ਤਰਫ ਤੋਂ ਜਿਹੜਾ ਹੈ ਕਿ ਰੋਡ ਹੈ ਜਾਮ ਹੈ, ਤੁਸੀਂ ਦੇਖ ਸਕਦੇ ਹੋ ਚਾਰੋਂ ਤਰਫ ਤੋਂ ਰੋਡ ਬੰਦ ਕੀਤਾ ਹੋਇਆ, ਬੀਬੀਆਂ ਵਿੱਚ ਬੈਠੀਆਂ ਹੋਈਆਂ ਨੇ, ਜਿਹੜੀ ਬੀਬੀਆਂ ਨੇ ਕਤਾਰ ਬਣਾ ਕੇ ਰੋਡ ਜਾਮ ਕਰਕੇ ਖੜੀਆਂ ਨੇ ਤੇ ਚਾਰੋਂ ਤਰਫ ਤੋਂ ਜਿਹੜਾ ਰੋਡ ਹੈ ਉਹ ਜਾਮ ਹੈ, ਨਾਅਰੇਬਾਜ਼ੀ ਹੋ ਰਹੀ ਹੈ। ਤੇ ਤੁਹਾਨੂੰ ਲਾਈਵ ਜਿਹੜੀ ਤਸਵੀਰਾਂ ਦਿਖਾ ਰਹੇ ਹਾਂ ਮੌਕੇ ਦੀਆਂ ਕਿ ਕੀ ਜਿਹੜਾ ਮਾਹੌਲ ਹੈ ਬਣਿਆ ਹੋਇਆ ਹੈ। ਤੇ ਇਸ ਦੇ ਨਾਲ ਹੀ ਤੁਸੀਂ ਸਾਡੇ ਨਾਲ ਬਣੇ ਰਹੋ ਤੇ ਤੁਹਾਡਾ Khabari Lal ਦੇਖਣ ਲਈ ਬਹੁਤ ਬਹੁਤ ਧੰਨਵਾਦ। ਕੈਮਰਾਮੈਨ ਬੱਲੂ ਕਸ਼ਯਪ ਦੇ ਨਾਲ ਮੁਹੰਮਦ ਸੋਹਰਾਬ ਦੀ ਰਿਪੋਰਟ।